ਹਾਂਜੀ, ਤੇ ਅੱਜ ਅਸੀਂ ਜਿਹੜਾ ਪਾਸਤਾ ਬਣਾ ਰਹੇ ਹਾਂ, ਇਹਦੇ ਵਿੱਚ ਬਿਲਕੁਲ ਵੀ ਜ਼ੀਰੋ ਖਰਚ ਤੇ ਬਣਾ ਰਹੇ ਹਾਂ। ਕੋਈ ਸਾਨੂੰ ਬਾਜ਼ਾਰੋਂ ਚੀਜ਼ ਨਹੀਂ ਲਿਆਉਣੀ ਪੈਣੀ ਤੇ ਸਿਰਫ ਆਟਾ ਜਿਹੜਾ ਤੁਹਾਡੇ ਕੋਲ ਫਰਿੱਜ 'ਚ ਸਵੇਰ ਦਾ ਜਾਂ ਪਿਆ ਹੋਵੇ ਜਾਂ ਰਾਤ ਦਾ ਇੱਕ ਪੇੜੇ ਦਾ, ਤੇ ਉਹ ਤੁਸੀਂ ਲੈਣਾ ਆ। ਤੇ ਉਹਦੇ ਵਿੱਚ ਆਪਾਂ ਪਾ ਲੈਣੀ ਸੂਜੀ। ਸੂਜੀ ਜ਼ਿਆਦਾ ਨਹੀਂ ਪਾਉਣੀ, ਬਸ ਇੰਨੀ ਕੁ ਪਾਉਣੀ ਜਿੰਨਾ ਸਾਡਾ ਡੋ ਜਿਹੜਾ ਬਿਲਕੁਲ ਤਿਆਰ ਹੋ ਜਾਵੇ। ਤੇ ਫਿਰ ਆਪਾਂ ਪਾ ਦੇਣੀ ਥੋੜ੍ਹੀ ਜਿਹੀ ਪੀਜ਼ਾ ਸੌਸ, ਜ਼ਿਆਦਾ ਨਹੀਂ ਪਾਉਣੀ, ਬਸ ਥੋੜ੍ਹੀ ਜਿਹੀ ਪਾਉਣੀ, ਬਸ ਇਹਦਾ ਆਟੇ ਦਾ ਫਲੇਵਰ ਜਿਹੜਾ ਉਹ ਚੇਂਜ ਕਰਨਾ ਹੈ ਕਿ ਤੁਹਾਡੇ ਬੱਚਿਆਂ ਨੂੰ ਇਹ ਨਾ ਪਤਾ ਲੱਗੇ ਕਿ ਘਰ ਦੇ ਆਟੇ ਦਾ ਹੀ ਬਣਾਇਆ ਆ, ਕਿ ਬਾਜ਼ਾਰੋਂ ਜਿਹੜਾ ਉਹ ਨਹੀਂ ਲਿਆਂਦਾ। But look wise, taste wise ਬਹੁਤ ਹੀ ਵਧੀਆ ਆ, ਟਰਾਈ ਜ਼ਰੂਰ ਕਰਿਓ। ਡੋ ਸਾਡਾ ਤਿਆਰ ਹੋ ਗਿਆ। ਥੋੜ੍ਹਾ ਜਿਹਾ ਤੁਸੀਂ ਇਹਨੂੰ ਤੇਲ ਵਗੈਰਾ ਜਾਂ ਘਿਓ ਵਗੈਰਾ, ਰਿਫਾਇੰਡ ਵਗੈਰਾ ਜਿਹੜਾ ਉਹ ਲਾ ਲੈਣਾ ਆ ਤੇ ਫਿਰ ਤੁਸੀਂ ਇਹਨੂੰ ਡੋ ਜਿਹੜੇ ਦੇ ਛੋਟੇ ਛੋਟੇ ਪੇੜੇ ਜਿਹੜੇ ਉਹ ਕਰ ਲੈਣੇ ਆ, ਛੋਟੇ ਛੋਟੇ ਪੇੜੇ ਕਰ ਲੈਣੇ ਆ। ਤੇ ਬਹੁਤ ਹੀ ਆਸਾਨ ਤੇ ਬਹੁਤ ਹੀ ਟੇਸਟੀ ਬਣ ਜਾਂਦਾ, ਕਿਉਂਕਿ ਸਮ ਟਾਈਮ ਬੱਚੇ ਜਿਹੜੇ ਆ ਸਕੂਲ ਦੇ ਜਿੱਦ ਕਰਦੇ ਕਿ ਆਪਾਂ ਪਾਸਤਾ ਵਗੈਰਾ ਹੀ ਖਾਣਾ ਆ, ਤੇ ਇਹ ਨਹੀਂ ਹੈਗਾ ਜ਼ਰੂਰੀ ਨਹੀਂ ਸ਼ਾਮ ਸਾਰੇ ਹੀ ਵੱਡੇ ਵੀ ਖਾ ਸਕਦੇ ਆ ਸ਼ਾਮ ਨੂੰ, ਬਹੁਤ ਹੀ ਟੇਸਟੀ ਲੱਗਦਾ ਆ। ਤੇ ਇਹਦੇ ਫਿਰ ਆਪਾਂ ਛੋਟੇ ਛੋਟੀਆਂ ਜਿਹੜੀਆਂ ਰੋਟੀਆਂ ਜਿਹੜੀਆਂ ਬਣਾ ਲੈਣੀਆਂ। ਇੱਕ ਪੈਨਸਲ ਲੈ ਲੈਣੀ ਹੈ, ਸਭ ਦੇ ਘਰ ਆਲਮੋਸਟ ਹੁੰਦੀ ਹੈ, ਜੇ ਨਹੀਂ ਹੋਵੇ ਤਾਂ ਤੁਸੀਂ ਹੋਰ ਕੋਈ ਇਸ ਸ਼ੇਪ ਦਾ ਲੈ ਲਿਓ। ਤੇ ਆਪਾਂ ਇੱਕ ਜਿਹੜੀ ਰੋਟੀ ਹੈ ਉਹਦੇ ਹਾਫ ਪਾਰਟ 'ਚ ਆਪਾਂ ਇਹਨੂੰ ਜਿਹੜਾ ਬਣਾ ਲੈਣਾ ਆ, ਹਾਫ ਪਾਰਟ ਕਰ ਲੈਣਾ ਹੈ, ਮਤਲਬ ਕਿ ਦੇਖਣ 'ਚ ਤੁਹਾਨੂੰ ਜ਼ਿਆਦਾ ਸਮਝ ਲੱਗਦੀ ਹੋਊਗੀ ਮੇਰੇ ਬੋਲਣ ਤੋਂ। ਤੇ ਫਿਰ ਆਪਾਂ ਥੋੜ੍ਹਾ ਜਿਹਾ ਪਾਣੀ ਲਾ ਲੈਣਾ ਕਿਨਾਰੇ 'ਤੇ, ਤੇ ਇਹਦੀ ਜਿਹੜੀ ਇੱਕ ਵਾਰੀ ਇਹਨੂੰ ਫੇਰ ਪ੍ਰੈਸ ਕਰ ਲੈਣਾ ਆ। ਤੇ ਜਿਹੜੀ ਹੈ ਜੁਆਇੰਟ, ਜਦੋਂ ਆਪਾਂ ਇਹਨੂੰ ਬੋਇਲ ਕਰੀਏ ਪਾਸਤੇ ਨੂੰ, ਤੇ ਬਿਲਕੁਲ ਵੀ ਜੁਆਇੰਟ ਜਿਹੜਾ ਇਹਦਾ ਖੁੱਲੇ ਨਹੀਂ ਤੇ ਆਸਾਨੀ ਨਾਲ ਪੈਨਸਲ ਨਿਕਲ ਜਾਂਦੀ ਹੈ, ਕੋਈ ਵੀ ਜ਼ਿਆਦਾ ਨਹੀਂ ਹੈਗਾ। ਬ ਬਸ ਇਹੀ ਹੈ ਕਿ ਤੁਸੀਂ ਇਸ ਨੂੰ ਮਤਲਬ ਕਿ ਜਿਹੜਾ ਮਾੜੇ ਜਿਹੀ ਵੀ ਸ਼ੇਪ ਇਹਦੀ ਟੇਢੀ ਮੇਢੀ ਲੱਗਦੀ ਤਾਂ ਤੁਸੀਂ ਉਸ ਨੂੰ ਕਟਿੰਗ ਕਰ ਸਕਦੇ ਜੇ। ਤੇ ਜੇ ਤੁਸੀਂ ਜ਼ਿਆਦਾ ਪਾਸਤਾ ਕੁਆਂਟਿਟੀ 'ਚ ਬਣਾਉਣਾ ਹੋਵੇ ਤਾਂ ਤੁਸੀਂ ਜ਼ਿਆਦਾ ਆਟਾ ਲੈ ਕੇ ਬਣਾ ਸਕਦੇ ਜੇ, ਬਹੁਤ ਹੀ ਟੇਸਟੀ ਬਣਦਾ ਆ। ਤੇ ਤੁਸੀਂ ਇਸ ਨੂੰ ਬਣਾ ਕੇ ਥੋੜ੍ਹੇ ਜਿਹਾ ਡਰਾਈ ਕਰਕੇ ਫਰਿੱਜ ਦੇ ਵਿੱਚ ਰੱਖ ਸਕਦੇ ਜੇ ਜ਼ਿਆਦਾ ਦਿਨ ਵਾਸਤੇ ਵੀ। ਤੇ ਜੇ ਸਕੂਲ ਵਾਸਤੇ ਤਿਆਰੀ ਕਰਕੇ ਰੱਖਣੀ ਹੋਵੇ ਤਾਂ ਰਾਤ ਨੂੰ ਪੂਰੀ ਇਹ ਵਾਲੀ ਤਿਆਰੀ ਕਰਕੇ ਤੇ ਸਵੇਰੇ।
ਹਾਂਜੀ, ਜਿਵੇਂ ਕਿ ਸਕੂਲ ਹੁਣ ਸਟਾਰਟ ਹੋ ਜਾਣੇ ਆ ਤੇ ਤੁਸੀਂ ਆਪਣੇ ਬੱਚਿਆਂ ਨੂੰ ਕੁਛ ਹੈਲਦੀ ਖਵਾਉਣਾ ਚਾਹੁੰਦੇ ਸੀ, ਤੇ ਇੱਦਾਂ ਦਾ ਕੁਛ ਬਚੇ ਹੋਏ ਆਟੇ ਦਾ ਜਿਹੜਾ ਫਰਿੱਜ 'ਚ ਸਾਡਾ ਪਿਆ ਰਹਿੰਦਾ ਤੇ ਕਈ ਵਾਰੀ ਉਹ ਜ਼ਿਆਦਾ ਸਖਤ ਹੋ ਜਾਂਦਾ ਤੇ ਸਾਡਾ ਪਕਾਉਣ ਨੂੰ ਮਨ ਨਹੀਂ ਕਰਦਾ। ਤੇ ਇਹ ਵਾਲਾ ਪਾਸਤਾ ਆਪਾਂ ਰਾਤ ਨੂੰ ਤਿਆਰ ਕਰਕੇ ਸਵੇਰੇ ਜਸਟ ਤੜਕਾ ਲਾ ਕੇ ਆਪਾਂ ਦੇ ਸਕਦੇ ਹਾਂ ਬੱਚਿਆਂ ਨੂੰ ਟਿਫਨ 'ਚ। ਬਹੁਤ ਹੀ ਹੈਲਦੀ ਆ, ਬਿਲਕੁਲ ਵੀ ਕੋਈ ਇਨੋ ਸੋਡਾ ਵਗੈਰਾ ਦੀ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈਗੀ। ਆਸਾਨ ਤਰੀਕਾ ਹੈ, ਮੈਥਡ ਹੈ ਬਿਲਕੁਲ, ਤੇ ਤੁਸੀਂ ਇਸ ਨੂੰ ਜ਼ਰੂਰ ਟਰਾਈ ਕਰਿਓ। ਬਹੁਤ ਹੀ ਟੇਸਟੀ ਬਣ ਗਏ ਕਿ ਬੱਚੇ ਤੁਹਾਡੇ ਤੋਂ ਬਾਰ-ਬਾਰ ਇਸ ਚੀਜ਼ ਦੀ ਡਿਮਾਂਡ ਕਰਨਗੇ।
ਜੀ। ਤੇ ਇੱਥੇ ਆਪਾਂ ਪਾਣੀ
ਧਰ ਦਿੱਤਾ ਹੈ ਗਰਮ ਹੋਣ ਵਾਸਤੇ, ਤੇ ਇਹਦੇ ਵਿੱਚ ਆਪਾਂ ਆਪਣਾ ਪਾਸਤਾ ਜਿਹੜਾ ਉਹ ਬੋਇਲ, ਤੇ ਪਾਣੀ ਹੋ ਗਿਆ ਸਾਡਾ ਗਰਮ, ਤੇ ਆਪਾਂ ਜਿਹੜੇ ਪਾਸਤਾ ਬਣਾਏ ਸੀ ਉਹ ਇਹਦੇ ਵਿੱਚ ਪਾ ਦਾਂਗੇ। ਤੇ ਬੋਇਲ ਤੁਹਾਨੂੰ ਦੱਸਾਂਗੇ ਕਿ ਕਿੰਨਾ ਕਰਨਾ। ਜਦੋਂ ਇਹ ਉੱਪਰ ਤਰਨ ਲੱਗ ਜਾਣ ਉਦੋਂ ਇਹਨਾਂ ਨੂੰ ਆਪਾਂ ਕੱਢ ਦੇਣਾ ਆ। ਜ਼ਿਆਦਾ ਆਪਾਂ ਇਹਨੂੰ ਬੋਇਲ ਨਹੀਂ ਕਰਨਾ, ਬਸ ਜਦੋਂ ਇਹਦੇ ਪਾਣੀ ਦੇ ਵਿੱਚ ਸਵਿਮਿੰਗ ਸਾਰੇ ਪਾਸੇ ਹੋ ਗਈ ਹੈ। ਤੇ ਹੁਣ ਜਦੋਂ ਵੀ ਮਤਲਬ ਕਿ ਇਹ ਕੁੱਕ ਹੋ ਗਿਆ, ਇਹਦੀ ਇਹ ਨਿਸ਼ਾਨੀ ਕਿ ਇਹਨੇ ਉੱਪਰ ਤਰਨ ਲੱਗ ਜਾਣਾ, ਬਾਟਮ ਨਾਲ ਨਹੀਂ ਬਿਲਕੁਲ ਵੀ ਚਿਪਕਣਾ। ਬਸ ਇਹੀ ਆ, ਹੋਰ ਜ਼ਿਆਦਾ ਇਹਦਾ ਕੋਈ ਵੀ। ਪਾਸਤਾ ਸਾਡਾ ਉੱਪਰ ਹੋ ਗਿਆ, ਤਰਨ ਲੱਗ ਗਿਆ ਆ, ਤੇ ਇਹਨੂੰ ਆਪਾਂ ਇੱਦਾਂ ਫੜ ਕੇ ਤੇ ਇਹਨੂੰ ਕੱਢ ਦੇਣਾ। ਬਸ ਇੱਕ ਰੱਖਣਾ ਕਿ ਤੁਸੀਂ ਜਿਹੜਾ ਫਰਾਈ ਪੈਨ ਆ ਉਹ ਇੱਦਾਂ ਫਲੈਟ ਹੀ ਲੈਣਾ, ਦੂਸਰਾ ਨਹੀਂ ਲੈਣਾ।
ਹਾਂਜੀ, ਤਾਂ ਇਹਨੂੰ ਕੱਢ ਕੇ ਆਪਾਂ ਠੰਡਾ ਕਰ ਲੈਣਾ ਹੈ ਥੋੜ੍ਹੀ ਦੇਰ। ਜੇ ਤੁਹਾਨੂੰ ਜ਼ਿਆਦਾ ਜਲਦੀ ਹੋਵੇ ਤਾਂ ਤੁਸੀਂ ਇਸ ਨੂੰ ਫਰਿੱਜ ਦੇ ਵਿੱਚ ਵੀ ਰੱਖ ਸਕਦੇ ਜੇ, ਕਿਉਂਕਿ ਕਟਿੰਗ ਆਸਾਨੀ ਹੋ ਜਾਏਗੀ। ਅਤੇ ਫਿਰ ਆਪਾਂ ਇੱਥੇ ਲਾ ਲਾਂਗੇ ਜੀ ਤੜਕਾ, ਜਿਹਦੇ ਵਾਸਤੇ ਵਾਸਤੇ ਜੀਰਾ ਪਾ ਲਿਆ ਅਤੇ ਥੋੜ੍ਹਾ ਜਿਹਾ ਆਪਾਂ ਪਾਇਆ ਜੀ ਸਰ੍ਹੋਂ ਅਤੇ ਲਸਣ, ਅਦਰਕ ਅਤੇ ਪਿਆਜ਼ ਥੋੜ੍ਹਾ ਜਿਹਾ ਪਾਉਣਾ ਹੈ। ਜ਼ਿਆਦਾ ਸਪਾਈਸੀ ਜਿਹੜਾ ਬੱਚੇ ਨਹੀਂ ਖਾਂਦੇ, ਤੁਸੀਂ ਆਪਣੇ ਹਿਸਾਬ ਨਾਲ, ਜੇ ਤੁਸੀਂ ਸ ਦੂਸਰਿਆਂ ਨੇ ਖਾਣਾ ਹੋਵੇ ਜਾਂ ਵੱਡਿਆਂ ਨੇ, ਤਾਂ ਫਿਰ ਤੁਸੀਂ ਜ਼ਿਆਦਾ ਸਪਾਈਸੀ ਬਣਾ ਸਕਦੇ ਜੀ। ਫਿਰ ਇੱਥੇ ਪਾ ਲਿਆ ਜੀ ਮੈਂ ਮੱਕੀ ਦੇ ਬੋਇਲ ਹੋਏ ਦਾਣੇ, ਅਤੇ ਤੁਸੀਂ ਇਹਦੀ ਜਗ੍ਹਾ 'ਤੇ ਜੇ ਨਾ ਹੋਣ ਤਾਂ ਸਬਜ਼ੀਆਂ ਵਗੈਰਾ, ਸ਼ਿਮਲਾ ਮਿਰਚ, ਜਿਵੇਂ ਪਨੀਰ ਅਤੇ ਆਲੂ ਵੀ ਪਾ ਸਕਦੇ ਜੇ। ਅਤੇ ਹੁਣ ਸਾਡਾ ਇਹ ਜਿਹੜਾ ਪਾਸਤਾ ਹੋ ਗਿਆ ਠੰਡਾ, ਅਤੇ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਕਮਾਲ ਦੀ ਗੱਲ ਤਾਂ ਇਹ ਹੈ ਕਿ ਇਹਦੇ ਵਿੱਚ ਆਪਾਂ ਕੋਈ ਵੀ ਇਨੋ, ਸੋਡਾ ਜਾਂ ਬੇਕਿੰਗ ਪਾਊਡਰ, ਬਿਲਕੁਲ ਕੋਈ ਵੀ ਇੱਦਾਂ ਦੀ ਚੀਜ਼ ਆਪਾਂ ਯੂਜ਼ ਨਹੀਂ ਕੀਤੀ, ਬਿਲਕੁਲ ਇੱਕਦਮ ਹੈਲਦੀ ਹੈ। ਅਤੇ ਕਟਿੰਗ ਤੁਸੀਂ ਜਿੱਦਾਂ ਬਾਜ਼ਾਰ 'ਚ ਮਿਲਦਾ ਆ, ਤੁਸੀਂ ਉੱਦਾਂ ਦੀ ਕਟਿੰਗ ਵੀ ਕਰ ਸਕਦੇ ਜੇ ਆਪਣੇ ਅਕੋਰਡਿੰਗ। ਅਤੇ ਦੂਸਰਾ ਇਹਦੀ ਮਤਲਬ ਕਿ ਤੁਸੀਂ ਇਸ ਨੂੰ ਡਰਾਈ ਕਰਕੇ ਰੱਖ ਲਓ ਅਤੇ ਹਫਤਾ ਦਸ ਦਿਨ ਤੁਹਾਡਾ ਫਰਿੱਜ ਦੇ ਵਿੱਚ ਰਹਿ ਜਾਏਗਾ, ਬਿਲਕੁਲ ਵੀ ਖਰਾਬ ਜਿਹੜਾ ਉਹ ਨਹੀਂ ਹੁੰਦਾ। ਬਹੁਤ ਹੀ ਟੇਸਟੀ। ਜੇ ਤੁਸੀਂ ਕਹੋ ਕਿ ਕੱਚਾਪਨ ਕੱਚਾਪਨ ਇਹਦੇ ਵਿੱਚ ਬਿਲਕੁਲ ਵੀ ਕੋਈ ਨਹੀਂ ਹੈਗਾ। ਅਤੇ ਹਾਂਜੀ, ਇੱਥੇ ਆਪਾਂ ਸੋਇਆ ਸੌਸ ਪਾਣੀ ਹੈ ਥੋੜ੍ਹੀ ਜਿਹੀ, ਬਿਲਕੁਲ ਵੀ ਜ਼ਿਆਦਾ ਨਹੀਂ ਪਾਣੀ, ਫਿਰ ਕਲਰ ਜਿਹੜਾ ਜ਼ਿਆਦਾ ਡਾਰਕ ਹੋ ਜਾਏਗਾ। ਫਿਰ ਪੀਜ਼ਾ ਸੌਸ ਅਤੇ ਕੈਚਅਪ, ਟਮਾਟੋ ਟਮਾਟਰ ਕੈਚਅਪ ਪਾ ਦੇਣੀ ਹੈ। ਜੇ ਤੁਹਾਡੇ ਕੋਲ ਪੀਜ਼ਾ ਸੌਸ ਨਾ ਹੋਵੇ ਤਾਂ ਇਕੱਲੀ ਟਮਾਟਰ ਸੌ ਦੂਜੀ ਸੌਸ ਵੀ ਪਾ ਸਕਦੇ ਜੇ, ਕੈਚਅਪ, ਟਮਾਟਰ ਕੈਚਅਪ। ਅਤੇ ਫਿਰ ਆਪਾਂ ਹਰਬਸ ਥੋੜ੍ਹੇ ਪਾ ਦੇਣੇ ਆ। ਅਤੇ ਟਮਾਟਰ ਜਿਹੜੇ ਮੈਂ ਲਾਸਟ 'ਤੇ ਤਾਂ ਪਾਏ ਆ ਕਿਉਂਕਿ ਮੈਂ ਕੋਈ ਸਬਜ਼ੀ ਵਗੈਰਾ ਹੋਰ ਐਡ ਨਹੀਂ ਕੀਤੀ, ਅਤੇ ਟਮਾਟਰ ਤਾਂ ਕਰਕੇ ਫਿਰ ਲਾਸਟ 'ਤੇ ਪਾਇਆ ਕਿ ਜੇ ਪਹਿਲਾਂ ਪਾ ਦਾਂਗੇ ਤਾਂ ਫਿਰ ਜ਼ਿਆਦਾ ਜਿਹੜਾ ਉਹ ਮੈਲਟ ਹੋ ਜਾਣਗੇ ਅਤੇ ਟੇਸਟ ਵਧੀਆ ਜਿਹੜਾ ਉਹ ਨਹੀਂ ਆਵੇਗਾ। ਅਤੇ ਇੱਥੇ ਕੁ ਕੁਕਿੰਗ ਤੁਸੀਂ ਜਲਦੀ ਜਲਦੀ ਕਰਨੀ ਹੈ, ਕਿਉਂਕਿ ਜਿਹੜੇ ਵੀ ਆਪਾਂ ਮਸਾਲੇ ਵਿੱਚ ਪਾਏ ਆ ਉਹ ਸੜਨ ਨਾ। ਅਤੇ ਹੋਰ ਆਪਾਂ ਇਹਦੇ ਵਿੱਚ ਕੋਈ ਵੀ ਮਸਾਲਾ ਵਗੈਰਾ ਜਿਹੜਾ ਉਹ ਨਹੀਂ ਪਾਉਣਾ, ਅਤੇ ਕਿਉਂਕਿ ਜਿਹੜੀ ਜਿਹੜੀ ਹੈਗੀ ਪੀਜ਼ਾ ਸੌਸ, ਉਹਦੇ ਵਿੱਚ ਆਲਮੋਸਟ ਸਾਰੇ ਮਸਾਲੇ ਹੁੰਦੇ ਨੇ। ਤੁਸੀਂ ਚਾਹੋ ਤਾਂ ਇਹੀ ਮਿਰਚ ਵਾਲੇ ਜਿਹੜਾ ਹਰੀ ਮਿਰਚ, ਲਸਣ ਵਗੈਰਾ ਸਕਿਪ ਵੀ ਕਰ ਸਕਦੇ ਜੇ, ਕੱਲੀ ਪੀਜ਼ਾ ਸੌਸ ਪਾ ਸਕਦੇ ਜੇ, ਕਿਉਂਕਿ ਉਹਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀ ਹੈ ਔਰ ਬੱਚਿਆਂ ਨੂੰ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਔਰ ਜ਼ਿਆਦਾ ਜਿਹੜੇ ਬੱਚੇ ਸਪਾਈਸੀ ਨਹੀਂ ਖਾਂਦੇ, ਉਹ ਆਸਾਨੀ ਨਾਲ ਇਹ ਖਾ ਸਕਦੇ ਜੀ। ਅਤੇ ਲੁੱਕ ਵਾਈਜ਼ ਵੀ ਤੁਸੀਂ ਦੇਖ ਲਓ, ਬਿਲਕੁਲ ਵੀ ਨਹੀਂ ਲੱਗਦਾ, ਕਿਉਂਕਿ ਜੇ ਕੱਚੇ ਦੀ ਗੱਲ ਕਰੋ, ਮੋਮੋਸ ਵੀ ਬਹੁਤ ਜ਼ਿਆਦਾ ਟੇਸਟ ਲੱਗਦੇ ਅਤੇ ਇਹ ਉਹਦੇ ਤੋਂ ਵੀ ਕਮਾਲ ਦੀ ਚੀਜ਼ ਹੈ।
ਪਾਸਤਾ ਹੋ ਗਿਆ ਸਾਡਾ ਬਣ ਕੇ ਤਿਆਰ। ਕੋਈ ਗੈਸ ਹੀ ਨਹੀਂ ਕਰ ਸਕਦਾ ਕਿ ਤੁਸੀਂ ਬਚੇ ਹੋਏ ਆਟੇ ਤੋਂ ਬਣਾਇਆ।
ਔਰ
ਬਹੁਤ ਹੀ ਟੇਸਟੀ ਔਰ ਲੁੱਕ ਵਾਈਜ਼ ਵੀ ਬਹੁਤ ਵਧੀਆ।
ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ।